ਲਾਸਾਨੀ ਕੁਰਬਾਨੀਆਂ ਨੂੰ ਸਮਰਪਿਤ Nirpakh Post ਦੀ ਖਾਸ ਪੇਸ਼ਕਸ਼ ਸਫ਼ਰੇ ਸ਼ਹਾਦਤ। ਖਾਲਸੇ ਦੀ ਧਰਤੀ ਸ਼੍ਰੀ anadpursahib ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਵੱਲੋਂ ਅਨੰਦਪੁਰ ਸ਼ਹਿਰ ਵਸਾਇਆ ਗਿਆ ਸੀ ਤੇ 1699 ਵਿੱਚ ਇਸ ਸਥਾਨ ਉੱਤੇ ਦਸਮ ਪਾਤਸ਼ਾਹ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਆਮ ਲੋਕਾਂ ਨੂੰ ਖੰਡੇ ਬਾਟੇ ਦੀ ਪਹੁਲ ਛਕਾ ਕੇ ਸਿੱਖ ਤੋਂ ਸਿੰਘ ਅਤੇ ਸਿੰਘ ਤੋਂ ਖਾਲਸਾ ਸਜਾ ਦਿੱਤਾ। ਪਹਾੜੀ ਰਾਜੇ ਗੁਰੂ ਮਹਾਰਾਜ ਤੋਂ ਬਹੁਤ ਦੁਖੀ ਸਨ, ਕਿਉਂਕਿ ਉਹਨਾਂ ਨੇ ਆਮ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਜਿਨ੍ਹਾਂ ਉੱਤੋਂ ਹਜ਼ਾਰਾਂ ਸਾਲਾਂ ਤੋਂ ਅੱਤਿਆਚਾਰ ਹੁੰਦਾ ਆ ਰਿਹਾ ਸੀ, ਇੱਕ ਅੰਮ੍ਰਿਤ ਦੀ ਪਹੁਲ ਛਕਾ ਕੇ ਸਿੰਘ ਬਣਾ ਦਿੱਤਾ ਤੇ ਉਹ ਸਿੰਘ ਹੁਣ ਈਨ ਮੰਨਣ ਦੇ ਹੱਕ ਵਿੱਚ ਨਹੀਂ ਸਨ। ਮੁਗਲ ਹਕੂਮਤ ਕੋਲ ਵੀ ਇਸ ਦਾ ਜ਼ਿਕਰ ਹੋਇਆ ਤੇ ਆਖਰ ਮੁਗਲ ਸਲਤਨਤ ਅਤੇ ਪਹਾੜੀ ਰਾਜਿਆਂ ਨੇ ਰਲ ਕੇ anadpursahib ਤੇ ਹਮਲਾ ਕਰ ਦਿੱਤਾ। 5 ਜੰਗਾਂ ਹੋਈਆਂ, ਜਿਸ ਤੋਂ ਬਾਅਦ anadpursahib ਨੂੰ ਲਗਾਤਾਰ 6 ਮਹੀਨੇ ਦਾ ਘੇਰਾ ਪਿਆ ਰਿਹਾ। ਪੋਹ ਦੇ ਮਹੀਨੇ ਦੇ ਵਿੱਚ ਸ਼ਹੀਦੀ ਜੋੜ ਮੇਲੇ ਲਗਾਏ ਜਾਂਦੇ ਨੇ, ਚਾਹੇ ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, fathegarh sahib, ਉਹਨਾਂ ਸਿੰਘਾਂ ਨੂੰ ਸਮੇਂ ਨੂੰ ਯਾਦ ਕੀਤਾ ਜਾਂਦਾ। ਤੇ ਅੱਜ ਸਿੰਘ ਸਾਹਿਬ ਨਾਲ ਆਪਾਂ ਸ਼੍ਰੀ anadpursahib ਦੇ ਇਤਿਹਾਸ ਦੇ ਬਾਰੇ ਸਾਂਝ ਪਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਚਰਨਾਂ ਨਾਲ ਪਵਿੱਤਰ ਹੋਈ ਧਰਤੀ ਸ਼੍ਰੀ anadpursahib ਦੀ ਪਾਵਨ ਧਰਤੀ ਤੇ ਅੱਜ ਅਸੀਂ ਖੜ੍ਹੇ ਹਾਂ। ਇਹ ਪਾਵਨ ਧਰਤੀ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ 19 ਜੂਨ ਸੰਨ 1665 ਈਸਵੀ ਨੂੰ ਬਿਲਾਸਪੁਰ ਦੇ ਰਾਜੇ ਦੇ ਕੋਲੋਂ ਖਰੀਦ ਕੇ ਇਸ ਪਾਵਨ ਨਗਰ ਦੀ ਨੀਂਹ ਰੱਖੀ। ਇਸੇ ਹੀ ਪਾਵਨ ਸਥਾਨ ਤੇ ਜਿੱਥੇ ਅਸੀਂ ਖੜ੍ਹੇ ਹੋਏ ਹਾਂ, ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਜ਼ਿੰਦਗੀ ਦੇ ਲਗਭਗ 35 ਸਾਲ ਬਤੀਤ ਕੀਤੇ ਨੇ। ਇਸੇ ਹੀ ਪਾਵਨ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਕਸ਼ਮੀਰੀ ਪੰਡਤ ਚੱਲ ਕੇ 500 ਪੰਡਤਾਂ ਦਾ ਡੈਪੂਟੇਸ਼ਨ ਪੰਡਤ ਕਿਰਪਾ ਰਾਮ, ਪੰਡਤ ਪੂਰਨ ਚੰਦ ਜੀ ਦੀ ਅਗਵਾਈ ਹੇਠ ਇਸ ਸਥਾਨ ਤੇ ਆਇਆ ਤੇ ਇਸੇ ਸਥਾਨ ਤੋਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਹਿੰਦੂ ਧਰਮ ਦੀ ਰੱਖਿਆ ਲਈ ਦਿੱਲੀ ਦੇ ਚਾਂਦਨੀ ਚੌਂਕ ਵੱਲ ਚਾਲੇ ਪਾਏ ਸਨ। ਪਹਾੜੀ ਰਾਜੇ ਜਾਤ ਅਭਿਮਾਨੀ ਲੋਕ ਗੁਰੂ ਪਾਤਸ਼ਾਹ ਦੇ ਨਾਲ ਇਸ ਗੱਲ ਤੋਂ ਨਾਰਾਜ਼ ਸਨ ਕਿ ਜਿਨ੍ਹਾਂ ਲੋਕਾਂ ਦੇ ਸਿਰ ਤੇ ਸਾਡੀ ਦੁਕਾਨਦਾਰੀ ਚੱਲਦੀ ਸੀ, ਇਹ ਕੰਮੀ ਕਮੀਣ ਲੋਕ ਸਾਡੇ ਕੰਮ ਕਰਦੇ ਸਨ, ਸਾਡੇ ਦੁਕਾਨਦਾਰੀ ਦਾ ਜਿਹੜਾ ਬਹੁਤ ਸਾਰਾ ਹਿੱਸਾ ਇਹਨਾਂ ਲੋਕਾਂ ਦਾ ਸੀ, ਉਹਨਾਂ ਸਾਰੇ ਲੋਕਾਂ ਨੂੰ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਜ਼ਾਦ ਕਰ ਦਿੱਤਾ ਹੈ। ਉਹ ਸਾਰੇ ਲੋਕ ਸਾਡੇ ਸ਼ਸਤਰਾਂ ਦੀ ਮਰਜ਼ਾਦਾ ਦੇ ਖਿਲਾਫ ਘੋੜਿਆਂ ਦੀ ਸਵਾਰੀ ਕਰਦੇ ਨੇ, ਸ਼ਸਤਰ ਪਹਿਨਦੇ ਨੇ, ਜਾਤ ਪਾਤ ਖਤਮ ਕਰ ਦਿੱਤੀ ਗਈ। ਇੱਕ ਨਵਾਂ ਧਰਮ ਜਿਹੜਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਦੇ ਪਾਏ ਸਿਧਾਂਤਾਂ ਤੇ ਚੱਲ ਕੇ ਖਾਲਸੇ ਦੀ ਸਾਜਨਾ ਵੀ ਇੱਥੇ ਇਸੇ ਸਥਾਨ ਤੇ 30 ਮਾਰਚ 1699 ਨੂੰ ਹੋ ਚੁੱਕੀ ਸੀ।
ਜਦੋਂ 1699 ਦੀ ਵਿਸਾਖੀ ਨੂੰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਰੇ ਇਕੱਠ ਵਿੱਚ ਆਪਣੀ ਸ਼ਮਸ਼ੀਰ ਲਹਿਰਾ ਕੇ ਪੰਜ ਸਿਰਾਂ ਦੀ ਮੰਗ ਕੀਤੀ ਅਤੇ ਜਿਨ੍ਹਾਂ ਸਿੱਖਾਂ ਨੇ ਆਪਣਾ ਸੀਸ ਗੁਰੂ ਜੀ ਦੇ ਅੱਗੇ ਪੇਸ਼ ਕੀਤਾ, ਉਹਨਾਂ ਨੂੰ ਗੁਰੂ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਦੇ ਰੁਤਬੇ ਨਾਲ ਨਿਵਾਜਿਆ ਅਤੇ ਫਿਰ ਪੰਜ ਪਿਆਰਿਆਂ ਤੋਂ ਖੁਦ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣ ਗਏ।
ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਇੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਉੱਥੇ ਇਤਿਹਾਸ ਗਵਾਹ ਏ ਕਿ ਇਸ ਧਰਤੀ ਦੇ ਉੱਤੇ ਵੀ ਜੰਗ ਹੋਏ ਨੇ, ਭੰਗਾਣੀ ਦਾ ਜੰਗ ਵੀ ਏ, ਜਾਂ ਕਲਗੀਧਰ ਪਾਤਸ਼ਾਹ ਨੇ ਜਿਹੜੀਆਂ 14 ਜਾਂ 16 ਲੜਾਈਆਂ ਲੜੀਆਂ ਅਤੇ ਉਹਨਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਤੇ ਇਸ ਤੋਂ ਇਲਾਵਾ ਇਹਨਾਂ ਲੜਾਈਆਂ ਦੇ ਵਿੱਚ ਭਾਵੇਂ ਉਹ anadpursahib ਦੀਆਂ ਲੜਾਈਆਂ ਨੇ, ਭਾਵੇਂ ਹੋਰ ਜੰਗਾਂ ਨੇ, ਜਿਹੜੇ ਸਿੰਘਾਂ ਨੇ ਆਪਣੀ ਬਹਾਦਰੀ ਦੇ ਕਰਤੱਵ ਦਿਖਾਏ ਉਹ ਬੜੇ ਲਾਮਿਸਾਲ ਸੀ। ਕਿ
1683 ਈਸਵੀ ਵਿੱਚ ਜਦੋਂ ਰਵਾਲਸਰ ਦੇ ਪਹਾੜੀ ਤੇ ਇਹਨਾਂ ਨੇ ਆਪਣਾ ਇਕੱਠ ਕੀਤਾ, ਸ਼ਰਤ ਲਾਈ ਸੀ, ਸੱਚੇ ਪਾਤਸ਼ਾਹ ਅਸੀਂ ਤੁਹਾਡੇ ਸਿੱਖ ਬਣ ਜਾਵਾਂਗੇ ਸਾਰੇ, ਪਰ ਜਿਹੜੇ ਆ ਗਰੀਬ ਲੋਕ, ਕੰਮੀ ਕਮੀਨੇ ਲੋਕ, ਜਿਹੜੇ ਸਦੀਆਂ ਤੋਂ ਸਾਡੀਆਂ ਕਾਮਸੀਆਂ ਕਰਦੇ ਸਨ, ਸਾਡੇ ਘਰੇਲੂ ਕੰਮ ਕਰਦੇ ਸਨ, ਤੁਸੀਂ ਇਹਨਾਂ ਦਾ ਬਾਟਾ ਵੱਖ ਕਰ ਦਿਓ, ਤੁਸੀਂ ਇਹਨਾਂ ਦੀਆਂ ਪੰਗਤਾਂ ਵੱਖ ਲਾ ਦਿਓ, ਇਹਨਾਂ ਨੂੰ ਵੱਖਰੇ ਬਿਠਾਓ, ਸਾਡੇ ਸ਼ਸਤਰਾਂ ਦੀ ਮਰਜ਼ਾਦਾ ਦਾ ਹਨਨ ਨਾ ਕਰੋ। ਤੇ ਗੁਰੂ ਤੇਗ ਬਹਾਦਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਵੇਲੇ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਨੂੰ ਤੁਸੀਂ ਕੰਮੀ ਕਮੀਣ ਕਹਿੰਦੇ ਹੋ, ਮੈਂ ਇਹਨਾਂ ਨੂੰ ਸਰਦਾਰੀਆਂ ਦੇਣੀਆਂ ਹਨ। ਜਿਨ ਕੀ ਜ਼ਾਤ ਔਰ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨ੍ਹੀਂ ਕੋ ਸਰਦਾਰ ਬਣਾਊਂ, ਇਨ੍ਹੀਂ ਸਿਰ ਰਾਜੇ ਉਪਜਾਊਂ, ਰਾਜ ਕਰਨ ਕੀ ਰੀਤ ਸਿਖਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਸੋ ਇਸ ਗੱਲੋਂ ਨਾਰਾਜ਼ ਹੋ ਕੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬਾਨ ਦੇ ਨਾਲ ਲੜਾਈਆਂ ਸ਼ੁਰੂ ਕੀਤੀਆਂ।
ਖੰਡੇ ਦੀ ਪੋਹਲ ਨੇ ਇਹਨਾਂ ਮੁਰਦਾ ਸ਼ਰੀਰਾਂ ਵਿੱਚ ਇੱਕ ਰੂਹ ਫੂਕ ਦਿੱਤੀ। ਜ਼ੁਲਮ ਦਾ ਟਾਕਰਾ ਕਰਨ ਦੀ ਸ਼ਕਤੀ ਨੂੰ ਦੇਖ ਕੇ ਪਹਾੜੀ ਰਾਜੇ ਡਰ ਨਾਲ ਭਰ ਗਏ। ਜਿਨ੍ਹਾਂ ਉੱਤੇ ਜ਼ੁਲਮ ਕਰਕੇ ਪਹਾੜੀ ਰਾਜੇ ਆਪਣੇ ਖਜ਼ਾਨੇ ਭਰਦੇ ਸਨ, ਹੁਣ ਉਹ ਬਾਗੀ ਬਣਦੇ ਜਾ ਰਹੇ ਸੀ। ਗੁਰੂ ਜੀ ਨੇ ਇਹਨਾਂ ਦੱਬੇ ਕੁਚਲੇ ਲੋਕਾਂ ਨੂੰ ਨਵੀਂ ਜ਼ਿੰਦਗੀ ਦਿੱਤੀ। ਹੁਣ ਉਹ ਆਜ਼ਾਦ ਸਨ। ਪਹਾੜੀ ਰਾਜਿਆਂ ਨੇ ਆਪਣੇ ਹੱਥੋਂ ਇਹ ਜ਼ਮੀਨ ਖਿਸਕਦੀ ਦੇਖ ਕੇ ਜੰਗ ਦੇ ਮੈਦਾਨ ਵਿੱਚ ਗੁਰੂ ਮਹਾਰਾਜ ਨਾਲ ਭਿੜਨ ਦਾ ਫੈਸਲਾ ਕਰ ਲਿਆ ਸੀ। ਸ਼੍ਰੀ anadpursahib ਦੀਆਂ ਪੰਜ ਲੜਾਈਆਂ ਵਿੱਚ ਖਾਲਸੇ ਨੇ ਉਹ ਖੰਡਾ ਖੜਕਾਇਆ ਕਿ ਜ਼ਾਲਮ ਰਾਜਿਆਂ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ।
ਜਦੋਂ ਭੰਗਾਣੀ ਦਾ ਜੰਗ ਹੁੰਦਾ ਹੈ ਤੇ ਭੰਗਾਣੀ ਦੇ ਜੰਗ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ, ਕੇਵਲ ਤੇ ਕੇਵਲ ਉਹ ਸਿੰਘ ਜਿਨ੍ਹਾਂ ਨੇ ਕਦੇ ਕਿਹਾ ਸੀ ਕਿ ਹਮ ਤੋਂ ਤੋਲਣ ਜਾਣਾ ਤੱਕੜੀ, ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉਡੇ ਤੋ ਹਮ ਡਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਫਿਰ ਉਹਨਾਂ ਨੇ ਧਰ ਲੂੰਗਾ ਇੱਕ ਇੱਕ ਕੋ ਸ਼ਮਸ਼ੀਰ ਕੇ ਆਗੇ, ਰੱਖ ਦੂੰਗਾ ਦਿਲ ਜਿਗਰ ਕਲੇਜਾ ਚੀਰ ਕੇ ਆਗੇ। ਉਹਨਾਂ ਦੇ ਅੰਦਰ ਕਿਹੜੀ ਤਾਕਤ ਕਲਗੀਧਰ ਪਾਤਸ਼ਾਹ ਨੇ ਭਰ ਦਿੱਤੀ ਸੀ? ਦਰਅਸਲ ਗੱਲ ਇਹ ਆ ਕਿ ਉਹ ਪਹਿਲਾਂ ਉੱਦਾਂ ਹੀ ਸੰਸਾਰ ਦੇ ਵਿੱਚ ਦਬਾਅ ਦੇ ਵਿੱਚ ਆਏ ਹੋਏ ਸੀ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜਿੱਥੇ ਉਹਨਾਂ ਦਾ ਉਸ ਡਰ ਦੇ ਵਿੱਚੋਂ ਕੱਢਿਆ, ਉੱਥੇ ਤਲਵਾਰਬਾਜ਼ੀ ਦੇ ਜੌਹਰ ਵੀ ਉਹਨਾਂ ਨੂੰ ਬੜੇ ਲਾਮਿਸਾਲ ਇਸ ਧਰਤੀ ਦੇ ਉੱਤੇ ਗੁਰੂ ਪਾਤਸ਼ਾਹ ਆਪ ਸਿਖਾਉਂਦੇ ਰਹੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਬੜੇ ਵੱਡੇ ਦੂਰ ਅੰਦੇਸ਼ੀ, ਜਾਂ ਇਹ ਕਹਿ ਲਓ ਜੰਗੀ ਜਰਨੈਲ ਵੀ ਅੱਤ ਦਰਜੇ ਦੇ ਨਿਪੁੰਨ ਸੀ, ਜਿਨ੍ਹਾਂ ਨੂੰ ਪਤਾ ਸੀ ਕਿ anadpursahib ਦੀ ਧਰਤੀ ਤੇ ਉਹਨਾਂ ਨੇ 5 ਕਿਲ੍ਹੇ ਵਸਾਏ। ਉਹ ਕਿਲ੍ਹੇ ਵਸਾਉਣ ਦਾ ਕਾਰਨ ਵੀ ਇਹ ਸੀ ਵੀ ਇੱਕ ਪਾਸੇ ਦਰਿਆ ਏ, ਨਾਲ ਹੀ ਕਿਲ੍ਹਾ ਉਹਦੇ ਜਿਹੜਾ ਸਥਾਪਿਤ ਕਰ ਦਿੱਤਾ, ਤੇ ਦੂਜੇ ਪਾਸੇ ਪਹਾੜੀ ਇਲਾਕੇ ਵਾਲੇ ਪਾਸੇ ਤਾਰਾਗੜ੍ਹ ਸਾਹਿਬ ਕਿਲ੍ਹਾ ਸਥਾਪਿਤ ਕਰ ਦਿੱਤਾ ਵੀ ਉੱਧਰੋਂ ਜਿਹੜੀਆਂ ਸੈਨਾ ਨੇ ਆਉਣਾ ਉਹਨਾਂ ਦਾ ਕਿਸ ਤਰੀਕੇ ਨਾਲ ਮੁਕਾਬਲਾ ਕੀਤਾ ਜਾਣਾ। 5 ਕਿਲ੍ਹੇ anadpursahib ਦੀ ਰੱਖਿਆ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਧਰਤੀ ਦੇ ਉੱਤੇ ਬਣਾਏ ਸੀ। ਇਸ ਦਾ ਵੀ ਇੱਕ ਕਾਰਨ ਆ ਵੀ ਗੁਰੂ ਪਾਤਸ਼ਾਹ ਕਿੰਨੇ ਦੂਰ ਅੰਦੇਸ਼ੀ ਸੀ ਕਿ ਕਿਸ ਤਰੀਕੇ ਨਾਲ ਜਿਹੜੀ ਇਹ anadpursahib ਦੀ ਜਿਹੜੀ ਰੱਖਿਆ ਏ ਉਹ ਕੀਤੀ ਜਾਵੇ। ਇਸ ਤੋਂ ਇਲਾਵਾ ਭਾਈ ਉਦੈ ਸਿੰਘ ਜੀ ਜਦੋਂ ਜਾਂਦੇ ਨੇ ਤੇ ਉਹ ਕੇਸਰੀ ਚੰਦ ਦਾ ਸਿਰ ਜਿਹੜਾ ਉਹ ਵੱਢ ਕੇ ਲਿਆਉਂਦੇ ਨੇ। ਉਹ ਇਤਿਹਾਸ ਵੀ ਸਾਡੇ ਸਾਹਮਣੇ ਆ ਵੀ ਭਾਈ ਉਦੈ ਸਿੰਘ ਜੀ ਨੇ ਜਦੋਂ ਕੇਸਰੀ ਚੰਦ ਦਾ ਸਿਰ ਵੱਢ ਕੇ ਕਿਲ੍ਹਾ fathegarh sahib ਵਿਖੇ ਲੈ ਕੇ ਆਏ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਉੱਥੇ ਵੀ ਰਹਿ ਕੇ ਮੁਕਾਬਲਾ ਕੀਤਾ।
ਔਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਲਗਭਗ ਮਈ 1704 ਦੇ ਵਿੱਚ ਇੱਕ ਵੱਡਾ ਘੇਰਾ ਪਾਇਆ ਗਿਆ, ਜਿਹਦੇ 'ਚ 22 ਧਾਰ ਰਿਆਸਤਾਂ ਦੀਆਂ ਫੌਜਾਂ ਵੀ ਸ਼ਾਮਲ ਹੋਈਆਂ। ਸੂਬਾ ਸਰਹੰਦ, ਮੁਲਤਾਨ, ਦਿੱਲੀ ਤੇ ਜੰਮੂ ਕਸ਼ਮੀਰ ਦੀਆਂ ਫੌਜਾਂ ਰਲਾ ਕੇ, ਔਰ ਇਤਿਹਾਸਕ ਇਹ ਗਵਾਹੀ ਮਿਲਦੀ ਹੈ ਕਿ ਲੱਖਾਂ ਦੀ ਗਿਣਤੀ ਵਿੱਚ ਘੇਰਾ ਪਾਇਆ ਗਿਆ। 7-8 ਮਹੀਨੇ ਲਗਾਤਾਰ ਇਸ ਧਰਤੀ ਨੂੰ ਘੇਰਾ ਪਿਆ ਰਿਹਾ।
ਤੇ ਇਤਿਹਾਸਕਾਰ ਇਹ ਕਹਿੰਦੇ ਨੇ ਵੀ ਇੰਨੀ ਕੁ ਗਿਣਤੀ ਸੀ ਘੇਰਾ ਪਾਉਣ ਵਾਲਿਆਂ ਦੀ, ਜੇ ਕਿਤੇ ਇੱਕ ਇੱਕ ਸਿਪਾਹੀ ਇੱਕ ਇੱਕ ਮੁੱਠੀ ਭਰ ਕੇ anadpursahib ਵੱਲ ਮਿੱਟੀ ਦੀ ਸੁੱਟਦਾ ਤੇ anadpursahib ਸਾਰਾ ਕਹਿੰਦੇ ਮਿੱਟੀ 'ਚ ਦੱਬਿਆ ਜਾਣਾ ਸੀ।
ਇੱਥੇ ਬਹੁਤ ਸਾਰੇ ਕੌਤਕ ਸਤਿਗੁਰੂ ਜੀ ਦੀ ਪਾਵਨ ਅਗਵਾਈ ਵਿੱਚ ਸਿੰਘਾਂ ਨੇ ਲਾਸਾਨੀ ਕੁਰਬਾਨੀਆਂ ਕੀਤੀਆਂ। ਅੰਤ 6 ਤੇ 7 ਪੋਹ ਮੁਤਾਬਕ 21 ਤੇ 22 ਦਸੰਬਰ ਸੰਨ 1704 ਦੀ ਰਾਤ ਨੂੰ anadpursahib ਦਾ ਕਿਲ੍ਹਾ ਛੱਡ ਕੇ ਸਤਿਗੁਰੂ ਜੀ ਨੂੰ ਇਸ ਨਗਰੀ ਨੂੰ ਹਮੇਸ਼ਾ ਵਾਸਤੇ ਅਲਵਿਦਾ ਕਹਿਣਾ ਪਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਿੱਖ ਜਥੇ ਜਿਹੜੇ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ ਤੇ ਇਹ ਝੂਠੇ ਲੋਕਾਂ ਨੇ, ਅਕਿਰਤ ਕਰਨ ਲੋਕਾਂ ਨੇ ਅਚਨਚੇਤ ਗੁਰੂ ਜੀ ਤੇ ਹਮਲਾ ਬੋਲ ਦਿੱਤਾ। ਪਹਿਲੀ ਲੜਾਈ ਬਾਬਾ ਉਦੇ ਸਿੰਘ ਜੀ ਦੇ ਜਥੇ ਨਾਲ ਨਿਰਮੋਹਗੜ੍ਹ ਦੀ ਪਹਾੜੀ ਤੇ ਹੋਈ ਹੈ, ਜਿੱਥੇ ਲੜਦਿਆਂ ਭਿੜਦਿਆਂ ਸਿੱਖ ਕਾਫਲਾ ਤਾਂ ਅੱਗੇ ਵੱਧਦਾ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ, ਪਰ ਉੱਥੇ ਭਾਈ ਸਾਹਿਬ ਭਾਈ ਉਦੇ ਸਿੰਘ ਜੀ ਲਗਭਗ ਆਪਣੇ 50 ਸਾਥੀਆਂ ਦੇ ਨਾਲ ਸ਼ਹੀਦ ਹੋ ਗਏ ਨੇ।